ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਏਜੇ ਟੀਵੀ ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਜੋ ਤੁਹਾਡੇ ਲਈ ਉਪਾਅ ਲੈ ਕੇ ਆਏ ਹਾਂ, ਇਸ ਉਪਾਅ ਨੂੰ ਤੁਸੀਂ 30 ਜੁਲਾਈ ਸਾਉਣ ਮਹੀਨੇ ਦੇ ਬੁੱਧਵਾਰ ਵਾਲੇ ਦਿਨ ਕਰਨਾ ਹੋਵੇਗਾ, ਕਿਉਂਕਿ ਇਹ ਬਹੁਤ ਹੀ ਖਾਸ ਦਿਨ ਹੈ। ਇਸ ਦਿਨ ਸਿੱਧੀ ਯੋਗ ਦਾ ਨਿਰਮਾਣ ਹੋਣ ਜਾ ਰਿਹਾ ਹੈ। ਇਸੇ ਤਰੀਕੇ ਦੇ ਨਾਲ ਸਾਉਣ ਦੇ ਮਹੀਨੇ ਦਾ ਇਹ ਬੁੱਧਵਾਰ ਬਿਲਕੁਲ ਵੀ ਸਧਾਰਨ ਨਹੀਂ ਹੈ। ਜੇਕਰ ਤੁਸੀਂ ਸਾਉਣ ਦੇ ਮਹੀਨੇ ਦੇ ਇਸ ਬੁੱਧਵਾਰ ਨੂੰ ਗਾਂ ਨੂੰ ਤੁਸੀਂ ਇੱਕ ਚੀਜ਼ ਅਜਿਹੀ ਖਿਲਾ ਦਿੰਦੇ ਹੋ ਤਾਂ ਤੁਹਾਨੂੰ ਕਰੋੜਪਤੀ ਬਣਨ ਦੇ ਵਿੱਚ ਵੀ ਦੇਰ ਨਹੀਂ ਲੱਗੇਗੀ। ਇਹ ਇੱਕ ਬਹੁਤ ਹੀ ਜ਼ਿਆਦਾ ਚਮਤਕਾਰੀ ਉਪਾਅ ਹੈ। ਸੋ ਇਸੇ ਤਰੀਕੇ ਦੇ ਨਾਲ ਜਿਹੜਾ ਬੁੱਧਵਾਰ ਦਾ ਦਿਨ ਹੁੰਦਾ ਹੈ, ਜੇਕਰ ਆਪਾਂ ਗੱਲ ਕਰੀਏ, ਇਹ ਭਗਵਾਨ ਗਣੇਸ਼ ਤੇ ਮਾਂ ਦੁਰਗਾ ਨੂੰ ਬਹੁਤ ਹੀ ਜ਼ਿਆਦਾ ਪਸੰਦ ਹੈ। ਕਹਿਣ ਦਾ ਭਾਵ ਕਿ ਇਹ ਦਿਨ ਮਾਂ ਦੁਰਗਾ ਤੇ ਭਗਵਾਨ ਗਣੇਸ਼ ਜੀ ਨੂੰ ਅਰਪਿਤ ਹੁੰਦਾ ਹੈ। ਇਸੇ ਤਰੀਕੇ ਦੇ ਨਾਲ ਇਹ ਸਾਉਣ ਦੇ ਮਹੀਨੇ ਦਾ ਜਿਹੜਾ ਬੁੱਧਵਾਰ ਹੈ, ਇਸ ਦਿਨ ਬਹੁਤ ਹੀ ਜ਼ਿਆਦਾ ਉੱਤਮ ਤੇ ਸ਼ੁਭ ਯੋਗ ਬਣਨ ਜਾ ਰਹੇ ਆ। ਤੁਸੀਂ ਇਹ ਸਮਝ ਸਕਦੇ ਹੋ ਕਿ ਤੁਹਾਡਾ ਉਹ ਕੰਮ ਵੀ ਸਿੱਧ ਹੋ ਜਾਵੇਗਾ, ਤੁਹਾਨੂੰ ਉਹ ਹਰ ਇੱਕ ਚੀਜ਼ ਦੀ ਵੀ ਪ੍ਰਾਪਤੀ ਹੋਵੇਗੀ ਜਿਹੜੀ ਤੁਸੀਂ ਕਦੇ ਵੀ ਆਪਣੀ ਜ਼ਿੰਦਗੀ ਦੇ ਵਿੱਚ ਨਹੀਂ ਸੋਚੀ ਹੋਵੇਗੀ। ਤੁਹਾਡੇ ਘਰ ਦੇ ਵਿੱਚ ਹਰ ਤਰਫ ਤੋਂ ਧਨ ਦੀ ਬਾਰਿਸ਼ ਹੋਵੇਗੀ, ਤੁਹਾਡੇ ਘਰ ਦੇ ਵਿੱਚ ਪੈਸਾ ਹੀ ਪੈਸਾ ਹੋ ਜਾਵੇਗਾ। ਅਗਰ ਇਸ ਬੁੱਧਵਾਰ ਨੂੰ ਤੁਸੀਂ ਛੋਟਾ ਜਿਹਾ ਉਪਾਅ ਕਰਕੇ ਇਸ ਬੁੱਧਵਾਰ ਦਾ ਤੁਸੀਂ ਇਹ ਲਾਭ ਉਠਾ ਲੈਂਦੇ ਹੋ। ਇਸੇ ਤਰੀਕੇ ਦੇ ਨਾਲ ਜੋ ਗਊ ਮਾਤਾ ਹੁੰਦੀਆਂ ਨੇ, ਇਹਨਾਂ ਦੇ ਵਿੱਚ ਬਹੁਤ ਸਾਰੇ ਦੇਵੀ ਦੇਵਤਿਆਂ ਦਾ ਵਾਸ ਹੁੰਦਾ ਹੈ ਤੇ ਜਦੋਂ ਤੁਸੀਂ ਕੋਈ ਵੀ ਇਹਨਾਂ ਦੇ ਨਾਲ ਜੁੜਿਆ ਹੋਇਆ ਉਪਾਅ ਕਰਦੇ ਹੋ, ਤੁਹਾਡਾ ਕੀਤਾ ਗਿਆ ਉਹ ਉਪਾਅ ਬਹੁਤ ਹੀ ਜ਼ਿਆਦਾ ਜਲਦੀ ਸਫਲ ਹੋ ਜਾਂਦਾ ਹੈ। ਇਸ ਉਪਾਅ ਨੂੰ ਕਰਨ ਦੇ ਨਾਲ ਰਾਤੋਂ ਰਾਤ ਤੁਸੀਂ ਧਨੀ ਬਣ ਜਾਂਦੇ ਹੋ। ਜਿਨ੍ਹਾਂ ਦੇ ਘਰ ਦੇ ਵਿੱਚ ਧਨ ਪੈਸੇ ਦੀ ਬਹੁਤ ਹੀ ਜ਼ਿਆਦਾ ਕਮੀ ਹੁੰਦੀ ਹੈ ਜਾਂ ਫਿਰ ਜਿਨ੍ਹਾਂ ਦੇ ਘਰ ਦੇ ਵਿੱਚ ਧਨ ਆ ਨਹੀਂ ਰਿਹਾ, ਜੇਕਰ ਆਉਂਦਾ ਹੈ ਤਾਂ ਰੁਕਦਾ ਨਹੀਂ, ਫਜ਼ੂਲ ਖਰਚ ਉਹਨਾਂ ਦੇ ਘਰ ਦੇ ਵਿੱਚ ਬਹੁਤ ਹੀ ਜ਼ਿਆਦਾ ਹੋ ਰਿਹਾ, ਉਹ ਲੋਕ ਤਾਂ ਖਾਸ ਕਰਕੇ ਬੁੱਧਵਾਰ ਦੇ ਦਿਨ ਨੂੰ, ਸਾਉਣ ਦੇ ਮਹੀਨੇ ਦਾ 30 ਜੁਲਾਈ ਨੂੰ ਜਿਹੜਾ ਬੁੱਧਵਾਰ ਹੈ ਅੱਜ ਦਾ ਦਿਨ, ਇਸ ਉਪਾਅ ਨੂੰ ਕਰਕੇ ਇਸ ਬੁੱਧਵਾਰ ਦਾ ਤੁਸੀਂ ਜ਼ਰੂਰ ਲਾਭ ਉਠਾਇਓ। ਇਸੇ ਤਰੀਕੇ ਦੇ ਨਾਲ ਜੇਕਰ ਤੁਹਾਡੇ ਘਰ ਦੇ ਵਿੱਚ ਕੋਈ ਵੀ ਵਾਸਤੂ ਦੋਸ਼ ਹੈ ਜਾਂ ਫਿਰ ਤੁਹਾਡੇ ਘਰ ਦੇ ਵਿੱਚ ਕੋਈ ਬਹੁਤ ਹੀ ਜ਼ਿਆਦਾ ਕਲੇਸ਼ ਰਹਿੰਦਾ ਏ, ਧਨ ਦੇ ਨਾਲ ਜੁੜੀ ਹੋਈ ਸਮੱਸਿਆ ਬਹੁਤ ਹੀ ਜ਼ਿਆਦਾ ਰਹਿੰਦੀ ਏ, ਤਾਂ ਗਊ ਮਾਤਾ ਨੂੰ, ਕਹਿਣ ਦਾ ਭਾਵ ਕਿ ਗਊ ਮਾਤਾ ਨੂੰ ਆਪਣੇ ਘਰ ਦੀ ਇੱਕ ਛੋਟੀ ਜਿਹੀ ਚੀਜ਼ ਤੁਸੀਂ ਖਿਲਾ ਦੇਣੀ ਹੈ। ਇਸ ਦਿਨ ਜੋ ਸਿੱਧੀ ਯੋਗ ਬਣਨ ਜਾ ਰਿਹਾ, ਇਹ ਇੱਕ ਅਜਿਹਾ ਯੋਗ ਹੈ ਜਿਸ ਦੇ ਵਿੱਚ ਤੁਹਾਡੇ ਸਾਰੇ ਹੀ ਕੰਮ ਜਿਨ੍ਹਾਂ ਦੀ ਆਪਾਂ ਨੂੰ ਕੋਈ ਆਸ ਉਮੀਦ ਨਹੀਂ ਹੁੰਦੀ, ਉਹ ਸਾਰੇ ਹੀ ਕੰਮ ਨੇ ਜਿਹੜੇ ਸਾਡੇ ਪੂਰੇ ਹੋ ਜਾਂਦੇ ਨੇ। ਤੁਹਾਡੇ ਘਰ ਦੇ ਵਿੱਚ ਕਿਸੇ ਵੀ ਕੰਮ ਦੇ ਵਿੱਚ ਤੁਹਾਨੂੰ ਰੁਕਾਵਟ ਨਹੀਂ ਆਵੇਗੀ। ਜੋ ਲੋਕ ਇਹ ਕਹਿੰਦੇ ਆ ਨਾ ਕਿ ਅਸੀਂ ਕੋਈ ਵੀ ਕੰਮ ਸ਼ੁਰੂ ਕਰਦੇ ਹਾਂ ਜਾਂ ਸਾਡਾ ਕੋਈ ਵੀ ਕਾਰੋਬਾਰ ਚੱਲ ਰਿਹਾ, ਤਾਂ ਉਸ ਦੇ ਵਿੱਚ ਛੋਟੀਆਂ-ਛੋਟੀਆਂ ਰੁਕਾਵਟਾਂ ਆਉਂਦੀਆਂ ਰਹਿੰਦੀਆਂ ਨੇ। ਤੇ ਜਿਹੜੇ ਲੋਕਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਸਾਡੀ ਮਨੋਕਾਮਨਾ ਪੂਰੀ ਨਹੀਂ ਹੋ ਰਹੀ, ਉਹ ਤਾਂ ਖਾਸ ਕਰਕੇ ਇਸ ਉਪਾਅ ਨੂੰ ਜ਼ਰੂਰ ਕਰਨ। ਤੁਸੀਂ ਇਹ ਉਪਾਅ 30 ਜੁਲਾਈ 2025 ਬੁੱਧਵਾਰ ਦੇ ਦਿਨ ਨੂੰ ਜ਼ਰੂਰ ਕਰਨਾ ਹੈ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਅਸੀਂ ਇਸ ਉਪਾਅ ਨੂੰ ਕਰਨਾ ਕਿਵੇਂ ਆ ਤੇ ਕਿਹੜੇ ਤਰੀਕੇ ਦੇ ਨਾਲ ਕਰਨਾ। ਇਹ ਸਾਰੀ ਜਾਣਕਾਰੀ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਏ। ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਇਸੇ ਤਰੀਕੇ ਦੇ ਨਾਲ ਇਸ ਉਪਾਅ ਨੂੰ ਕਰਨ ਦੇ ਲਈ ਗੱਲ ਆਉਂਦੀ ਏ ਗੁੜ ਦੀ। 2025 ਸਾਲ ਦੇ ਵਿੱਚ ਅਸੀਂ ਜਿੰਨੇ ਵੀ ਗੁੜ ਦੇ ਉਪਾਅ ਕਰਾਂਗੇ, ਉਨਾ ਹੀ ਜ਼ਿਆਦਾ ਸਾਨੂੰ ਫਾਇਦਾ ਹੋਵੇਗਾ। ਤੇ ਜਿਨ੍ਹਾਂ ਦਾ ਇਹ ਕਹਿਣਾ ਹੁੰਦਾ ਸਾਡੀ ਤਾਂ ਕਿਸਮਤ ਸਾਡਾ ਸਾਥ ਨਹੀਂ ਦਿੰਦੀ, ਸਾਡੇ ਭਾਗ ਸਾਡਾ ਸਾਥ ਨਹੀਂ ਦਿੰਦੇ, ਉਹਨਾਂ ਦੀ ਕਿਸਮਤ ਇਸ ਉਪਾਅ ਨੂੰ ਕਰਨ ਦੇ ਨਾਲ ਉਹਨਾਂ ਦਾ ਸਾਥ ਦੇਵੇਗੀ, ਉਹਨਾਂ ਦੇ ਸੁੱਤੇ ਹੋਏ ਭਾਗ ਜਾਗ ਜਾਣਗੇ। ਇਸੇ ਤਰੀਕੇ ਦੇ ਨਾਲ ਜਿਹੜਾ ਗੁੜ ਏ, ਗੁੜ ਦਾ ਸੰਬੰਧ ਮੰਗਲ ਦੇ ਨਾਲ ਜੁੜਿਆ ਹੋਇਆ ਏ। ਇਸੇ ਤਰੀਕੇ ਦੇ ਨਾਲ ਅਗਰ ਤੁਸੀਂ ਗੁੜ ਦਾ ਉਪਾਅ ਸਾਲ 2025 ਦੇ ਵਿੱਚ ਕਦੋਂ ਵੀ ਕਰਦੇ ਹੋ, ਕਹਿਣ ਦਾ ਭਾਵ ਜਦੋਂ ਵੀ ਤੁਹਾਨੂੰ ਸਮਾਂ ਮਿਲਦਾ ਏ, ਜਿਵੇਂ ਕਿ 30 ਜੁਲਾਈ 2025 ਸਾਉਣ ਦੇ ਮਹੀਨੇ ਦੀ ਬੁੱਧਵਾਰ ਦੀ ਇਸ ਤਰੀਕ ਨੂੰ, ਜਿਵੇਂ ਕਿ ਇਸ ਦਿਨ ਸਿੱਧੀ ਯੋਗ ਬਣਨ ਜਾ ਰਿਹਾ ਏ, ਇਸ ਦੇ ਨਾਲ ਨਾਲ ਸ਼ੁਕਲ ਪਕਸ਼, ਤਾਂ ਤੁਸੀਂ ਇਹ ਸਮਝ ਸਕਦੇ ਹੋ ਕਿ ਇਸ ਦਿਨ ਇਹ ਯੋਗ ਬਣੇਗਾ। ਤੇ ਇਸ ਦਿਨ ਇਹ ਉਪਾਅ ਜਿਵੇਂ ਤੁਸੀਂ ਕਰਦੇ ਹੋ ਤੇ ਉਪਾਅ ਕਰਨ ਦੇ ਨਾਲ ਤੁਸੀਂ ਧਨਵਾਨ ਤਾਂ ਬਣੋਗੇ ਹੀ ਬਣੋਗੇ। ਕਹਿਣ ਦਾ ਭਾਵ ਤੁਹਾਡੇ ਘਰ ਦੇ ਵਿੱਚ ਪੈਸਾ ਹੀ ਪੈਸਾ ਹੋ ਜਾਵੇਗਾ। ਤੁਹਾਡੀਆਂ ਆਉਣ ਵਾਲੀਆਂ 7 ਪੀੜ੍ਹੀਆਂ ਤੱਕ ਤੁਹਾਨੂੰ ਕਦੇ ਵੀ ਪੈਸੇ ਦੀ ਕਮੀ ਨਹੀਂ ਆਵੇਗੀ। ਤੁਹਾਡੀਆਂ ਆਉਣ ਵਾਲੀਆਂ 7 ਪੀੜ੍ਹੀਆਂ ਵੀ ਧਨਵਾਨ ਬਣਨਗੀਆਂ ਇਹ ਉਪਾਅ ਕਰਨ ਦੇ ਨਾਲ।
ਤੋ ਇਸੇ ਤਰੀਕੇ ਦੇ ਨਾਲ ਇਸ ਉਪਾਅ ਨੂੰ ਕਰਨ ਦੇ ਲਈ ਤੁਹਾਨੂੰ ਚਾਹੀਦਾ ਗੁੜ, ਤੇ ਗੁੜ ਤੁਸੀਂ ਲੈਣਾ, ਛੋਟੀ ਜਿਹੀ ਡਲੀ ਵੀ ਲੈ ਸਕਦੇ ਹੋ। ਤੇ ਇਹ ਛੋਟੀ ਜਿਹੀ ਡਲੀ ਗੁੜ ਦੀ ਲੈਣ ਤੋਂ ਬਾਅਦ ਦੇ ਵਿੱਚ ਜਿਵੇਂ ਕਿ ਤੁਹਾਡੇ ਘਰ ਦੇ ਵਿੱਚ ਰੋਟੀ ਪ੍ਰਸ਼ਾਦਾ ਤਿਆਰ ਹੁੰਦਾ ਏ ਤੇ ਜਾਂ ਫਿਰ ਤੁਹਾਡੇ ਘਰ ਦੇ ਵਿੱਚ ਪੂਰੀਆਂ ਬਣਦੀਆਂ, ਕਹਿਣ ਦਾ ਭਾਵ ਰੋਟੀ ਜਾਂ ਪੂਰੀ ਦੋਨਾਂ ਦੇ ਵਿੱਚੋਂ ਇੱਕ ਚੀਜ਼ ਤਾਂ ਬਣਦੀ ਹੀ ਹੋਵੇਗੀ। ਇਸੇ ਤਰੀਕੇ ਦੇ ਨਾਲ ਜੋ ਵੀ ਤੁਹਾਡੇ ਘਰ ਦੇ ਵਿੱਚ ਬਣਦਾ, ਜਾਂ ਫਿਰ ਇੱਕ ਰੋਟੀ, ਇੱਕ ਪੂਰੀ ਜਾਂ ਇੱਕ ਪਰਾਂਠਾ, ਇਹਨਾਂ ਦੇ ਵਿੱਚੋਂ ਇੱਕ ਚੀਜ਼ ਲੈ ਲੈਣੀ ਹੈ। ਤੇ ਇਹ ਲੈਣ ਤੋਂ ਬਾਅਦ ਦੇ ਵਿੱਚ ਇਹਨਾਂ ਦੇ ਉੱਪਰ ਤੁਸੀਂ ਇੱਕ ਗੁੜ ਦੀ ਟੁਕੜੀ ਰੱਖ ਦੇਣੀ ਹੈ। ਜਿਵੇਂ ਹੀ ਤੁਸੀਂ ਇੱਕ ਗੁੜ ਦੀ ਟੁਕੜੀ ਰੱਖੋਗੇ, ਉਸ ਦੇ ਉੱਪਰ ਤੁਸੀਂ ਥੋੜ੍ਹੀ ਜਿਹੀ ਹਲਦੀ ਰੱਖ ਦੇਣੀ ਹੈ। ਇਸੇ ਤਰੀਕੇ ਦੇ ਨਾਲ ਜੋ ਹਲਦੀ ਹੈ, ਹਲਦੀ ਸ਼੍ਰੀ ਹਰੀ ਵਿਸ਼ਨੂੰ ਜੀ ਦੇ ਨਾਲ ਜੁੜੀ ਹੋਈ ਹੈ, ਜੋ ਕਿ ਸਾਡੇ ਘਰ ਦੇ ਵਿੱਚ ਧਨ ਦੀ ਕਮੀ ਨੂੰ ਦੂਰ ਕਰਦੀ ਏ ਤੇ ਸਾਡੇ ਘਰ ਦੇ ਵਿੱਚ ਧਨ ਨੂੰ ਬਹੁਤ ਹੀ ਤੇਜ਼ੀ ਦੇ ਨਾਲ ਲੈ ਕੇ ਆਉਣ ਤੇ ਵਧਾਉਣ ਦਾ ਕੰਮ ਵੀ ਕਰਦੀ ਏ। ਇਸੇ ਤਰੀਕੇ ਦੇ ਨਾਲ ਇੱਕ ਹੀ ਚੁਟਕੀ ਤੁਸੀਂ ਹਲਦੀ ਰੱਖਣੀ ਹੈ ਤੇ ਗੁੜ ਰੱਖਣਾ ਏ। ਇਸੇ ਤਰ੍ਹਾਂ ਗਊ ਮਾਤਾ ਨੂੰ ਜਾ ਕੇ ਤੁਸੀਂ ਖਿਲਾ ਦੇਣਾ ਹੈ। ਜਿਵੇਂ ਹੀ ਤੁਸੀਂ ਗਊ ਮਾਤਾ ਨੂੰ ਇਹ ਖਿਲਾਓਗੇ, ਉਸ ਸਮੇਂ ਤੁਸੀਂ ਆਪਣੀ ਮਨੋਕਾਮਨਾ ਵੀ ਬੋਲਣੀ ਹੈ। ਜੋ ਵੀ ਤੁਹਾਡੀ ਮਨੋਕਾਮਨਾ ਉਹ ਮਨ ਦੇ ਵਿੱਚ ਬੋਲਦੇ ਹੋਏ ਗਊ ਮਾਤਾ ਨੂੰ ਤੁਸੀਂ ਇਹ ਖਿਲਾ ਦੇਣਾ ਹੈ। ਇਸੇ ਤਰੀਕੇ ਦੇ ਨਾਲ ਮਨੋਕਾਮਨਾ ਦੇ ਨਾਲ ਨਾਲ ਹਰ ਹਰ ਮਹਾਦੇਵ ਬੋਲਦੇ ਹੋਏ ਵੀ ਤੁਸੀਂ ਇਹ ਰੋਟੀ ਗਊ ਮਾਤਾ ਨੂੰ ਖਿਲਾ ਸਕਦੇ ਹੋ। ਜਾਂ ਫਿਰ ਜਿਹੜੇ ਲੋਕ ਇਹ ਉਪਾਅ ਕਰਦੇ ਆ, ਜਿਨ੍ਹਾਂ ਦੀ ਕੋਈ ਵੀ ਵਿਸ਼ ਨਹੀਂ ਹੁੰਦੀ ਗੀ, ਜੋ ਕਿ ਜ਼ਰੂਰਤ ਨਹੀਂ ਹੁੰਦੀ ਜਿਹੜੀ ਉਹ ਚਾਹੁੰਦੇ ਆ ਕਿ ਪੂਰੀ ਹੋਵੇ, ਤੇ ਜਾਂ ਫਿਰ ਜਿਨ੍ਹਾਂ ਦੇ ਘਰ ਦੇ ਵਿੱਚ ਕਦੇ ਵੀ ਧਨ ਦੀ ਕਮੀ ਵੀ ਨਹੀਂ ਹੁੰਦੀ, ਜੇਕਰ ਉਹ ਵਿਅਕਤੀ ਇਸ ਉਪਾਅ ਨੂੰ ਕਰਦੇ ਨੇ ਤੇ ਉਹਨਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਸਾਡੇ ਘਰ ਦੇ ਵਿੱਚ ਹੋਰ ਧਨ ਆਉਂਦਾ ਰਹੇ, ਸਾਡੇ ਘਰ ਦੇ ਵਿੱਚ ਸੁੱਖ ਸਮਰਿੱਧੀ ਬਣੀ ਰਹੇ, ਤਾਂ ਉਹ ਹਰ ਹਰ ਮਹਾਦੇਵ ਬੋਲ ਕੇ ਗਊ ਮਾਤਾ ਨੂੰ ਇਹ ਇੱਕ ਰੋਟੀ ਖਵਾ ਸਕਦੇ ਨੇ ਗੁੜ ਤੇ ਹਲਦੀ ਵਾਲੀ। ਤੇ ਤੁਸੀਂ ਜਦੋਂ ਇਹ ਉਪਾਅ ਕਰ ਲਓਗੇ, ਤੁਸੀਂ ਦੇਖੋਗੇ ਕਿ ਤੁਹਾਡੇ ਘਰ ਦੇ ਵਿੱਚ ਕਿੰਨਾ ਜ਼ਿਆਦਾ ਪੈਸਾ ਆਉਂਦਾ ਹੈ ਤੇ ਕਿਵੇਂ ਤੁਸੀਂ ਇਸ ਉਪਾਅ ਨੂੰ ਕਰਨ ਦੇ ਨਾਲ ਰਾਤੋਂ ਰਾਤ ਧਨੀ ਬਣ ਜਾਓਗੇ। ਇੰਨਾ ਜ਼ਿਆਦਾ ਧਨ, ਇੰਨਾ ਜ਼ਿਆਦਾ ਪੈਸਾ ਤੁਹਾਡੇ ਕੋਲ ਆਉਣਾ ਸ਼ੁਰੂ ਹੋ ਜਾਂਦਾ ਹੈ ਕਿ ਤੁਸੀਂ ਸੰਭਾਲ ਨਹੀਂ ਪਾਉਂਦੇ। ਤੋ ਇਸੇ ਤਰੀਕੇ ਦੇ ਨਾਲ ਗਊ ਮਾਤਾ ਦੀ ਜੇਕਰ ਕੋਈ ਵੀ ਵਿਅਕਤੀ ਸੇਵਾ ਕਰ ਲੈਂਦਾ ਹੈ, ਕਹਿਣ ਦਾ ਭਾਵ ਕਿ ਕਿਸੇ ਵੀ ਤਰੀਕੇ ਦੇ ਨਾਲ ਉਸ ਨੂੰ ਰੋਟੀ ਖਵਾ ਦਿੰਦਾ ਏ ਜਾਂ ਫਿਰ ਹਰਾ ਚਾਰਾ ਖਿਲਾ ਸਕਦੇ ਹੋ, ਕਹਿਣ ਦਾ ਭਾਵ ਕਿ ਕਿਸੇ ਵੀ ਤਰੀਕੇ ਦੇ ਨਾਲ ਜੇਕਰ ਤੁਸੀਂ ਗਊ ਮਾਤਾ ਦੀ ਸੇਵਾ ਕਰਦੇ ਹੋ, ਤਾਂ ਇਸੇ ਤਰੀਕੇ ਦੇ ਨਾਲ ਜੇਕਰ ਤੁਸੀਂ ਕਿਸੇ ਵੀ ਤਰੀਕੇ ਦੇ ਨਾਲ ਗਊ ਮਾਤਾ ਦੀ ਸੇਵਾ ਕੀਤੀ ਤਾਂ ਸਮਝ ਲਓ ਕਿ ਤੁਸੀਂ ਆਪਣਾ ਸੁਭਾਗਿਆ ਹੈ ਜੋ ਉਹ ਪ੍ਰਾਪਤ ਕਰ ਲਿਆ। ਇਸੇ ਤਰੀਕੇ ਦੇ ਨਾਲ ਤੁਹਾਡਾ ਸੁਭਾਗਿਆ ਜਿਹੜਾ ਉਹ ਤਾਂ ਵਧੇਗਾ ਹੀ, ਉਸ ਦੇ ਵਿੱਚ ਵਾਧਾ ਹੋਵੇਗਾ। ਇਸ ਦੇ ਨਾਲ ਨਾਲ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਤੇ ਸੁਭਾਗਿਆਂ ਨੂੰ ਵੀ ਉਹ ਵਧਾਵੇਗਾ। ਸਾਡੇ ਘਰ ਦੇ ਵਿੱਚ ਹਮੇਸ਼ਾ ਦੇ ਲਈ ਸੁੱਖ ਸਮਰਿੱਧੀ ਬਣੀ ਰਹੇਗੀ। ਤੁਹਾਡੇ ਘਰ ਦੇ ਵਿੱਚ ਇਸ ਤਰੀਕੇ ਦੇ ਨਾਲ ਧਨ, ਸੁੱਖ, ਸਮਰਿੱਧੀ ਤੇ ਪੈਸਾ ਆਉਣਾ ਸ਼ੁਰੂ ਹੋ ਜਾਵੇਗਾ ਕਿ ਤੁਸੀਂ ਵੀ ਪੈਸਾ ਸੰਭਾਲ ਨਹੀਂ ਪਾਓਗੇ ਤੇ ਤੁਹਾਡੀਆਂ ਆਉਣ ਵਾਲੀਆਂ ਜਿਹੜੀਆਂ ਕਈ ਪੀੜ੍ਹੀਆਂ, ਕਈ ਪੀੜ੍ਹੀਆਂ ਦੇ ਤੱਕ ਵੀ ਤੁਹਾਨੂੰ ਕਦੇ ਵੀ ਧਨ ਦੌਲਤ ਪੈਸੇ ਦੀ ਕਮੀ ਨਹੀਂ ਆਵੇਗੀ। ਇਹ ਛੋਟਾ ਜਿਹਾ ਉਪਾਅ ਤੁਸੀਂ ਬੁੱਧਵਾਰ ਦੇ ਦਿਨ ਨੂੰ ਜ਼ਰੂਰ ਕਰਿਓ ਤੇ ਇਸ ਦੇ ਨਾਲ ਨਾਲ ਮਾਂ ਦੁਰਗਾ ਨੂੰ ਬੁੱਧਵਾਰ ਦਾ ਜੋ ਦਿਨ ਹੈ ਉਹ ਸਮਰਪਿਤ ਹੁੰਦਾ ਏ। ਤੇ ਸਾਉਣ ਦੇ ਮਹੀਨੇ ਦੇ ਇਹ ਪਵਿੱਤਰ ਦਿਨ ਚੱਲ ਰਹੇ ਨੇ ਤੇ ਜਿਹੜੇ ਸਾਉਣ ਦੇ ਮਹੀਨੇ ਦੇ ਦਿਨ ਹੁੰਦੇ ਨੇ, ਇਸ ਦੇ ਵਿੱਚ ਜੇਕਰ ਤੁਸੀਂ ਮਾਂ ਦੁਰਗਾ ਦੀ ਪਾਠ ਪੂਜਾ ਆਰਾਧਨਾ ਕਰਦੇ ਹੋ ਤਾਂ ਮਾਂ ਦੁਰਗਾ ਤੁਹਾਡੇ ਘਰ ਪਰਿਵਾਰ ਤੇ ਧਨ ਤੇ ਜਾਂ ਫਿਰ ਪਰਿਵਾਰ ਦੇ ਕਿਸੇ ਵੀ ਮੈਂਬਰ ਤੇ ਸੰਕਟ ਨਹੀਂ ਆਉਣ ਦਿੰਦੀ, ਤੁਹਾਡੇ ਘਰ ਦੇ ਵਿੱਚੋਂ ਬਿਮਾਰੀਆਂ ਨੂੰ ਦੂਰ ਕਰ ਦਿੰਦੀ ਹੈ। ਇਸ ਦੇ ਲਈ ਤੁਸੀਂ ਕੀ ਕਰਨਾ ਹੈ, 4 ਫੁੱਲ ਵਾਲੇ ਲੌਂਗ ਲੈ ਲੈਣੀ ਹੈ ਤੇ ਇੱਕ ਤੁਸੀਂ ਕਪੂਰ ਦਾ ਟੁਕੜਾ ਲੈਣਾ। ਲੌਂਗ ਇਹ ਜਿਹੜੀ ਉਹ 4 ਸਾਫ਼ ਸੁਥਰੀ ਤੇ ਫੁੱਲ ਵਾਲੀ ਹੋਣੀ ਚਾਹੀਦੀ ਹੈ। ਤੇ ਇਸ ਦੇ ਨਾਲ ਨਾਲ ਇਸ ਲੌਂਗ ਤੇ ਕਪੂਰ ਨੂੰ ਤੁਸੀਂ ਕੋਈ ਮਿੱਟੀ ਦਾ ਦੀਵਾ ਜਾਂ ਬਰਤਨ ਲੈ ਕੇ ਆਪਣੇ ਘਰ ਦੇ ਵਿੱਚ ਜਿਹੜਾ ਪਾਠ ਪੂਜਾ ਵਾਲਾ ਸਥਾਨ ਜਾਂ ਮੰਦਿਰ ਬਣਾਇਆ ਹੋਵੇਗਾ, ਉੱਥੇ ਤੁਸੀਂ ਇਸ ਨੂੰ ਜਲਾ ਦੇਣਾ ਹੈ। ਜਿਹੜਾ ਲੌਂਗ ਦੇ ਉੱਪਰ ਤੁਸੀਂ ਥੋੜ੍ਹਾ ਜਿਹਾ ਦੇਸੀ ਘਿਓ ਜ਼ਰੂਰ ਪਾਉਣਾ ਹੈ ਤੇ ਇਸ ਲੌਂਗ ਨੂੰ ਤੁਸੀਂ ਮਾਂ ਦੁਰਗਾ ਦੇ ਲਈ ਹੀ ਜਲਾਉਣਾ ਹੈ। ਕਹਿਣ ਦਾ ਭਾਵ ਕਿ ਮਾਂ ਦੁਰਗਾ ਨੂੰ ਤੁਸੀਂ ਇਹ ਲੌਂਗ ਨੇ ਜਿਹੜੇ ਸਮਰਪਿਤ ਕਰਨੇ ਨੇ। ਤੇ ਜੇਕਰ ਤੁਸੀਂ ਇਸ ਉਪਾਅ ਨੂੰ ਆਪਣੇ ਘਰ ਦੇ ਵਿੱਚ ਕਰਦੇ ਹੋ ਤਾਂ ਇਹ ਉਪਾਅ ਕਰਨ ਦੇ ਨਾਲ ਤੁਹਾਡੇ ਘਰ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਸੰਕਟ ਨਹੀਂ ਆਵੇਗਾ। ਇਸ ਦਿਨ ਸਿੱਧੀ ਯੋਗ ਬਣ ਰਿਹਾ ਹੈ ਤੇ ਤੁਸੀਂ ਇਸ ਦਿਨ ਨੂੰ ਬਿਲਕੁਲ ਵੀ ਆਪਣੇ ਹੱਥੋਂ ਨਹੀਂ ਜਾਣ ਦੇਣਾ। ਇਸ ਦਿਨ ਇਹ ਦੋਨੋਂ ਉਪਾਅ ਤੁਸੀਂ ਜ਼ਰੂਰ ਕਰਨੇ ਆ, ਕਿਉਂਕਿ ਇਹ ਸ਼ੁਭ ਤਰੀਕਾਂ, ਸ਼ੁਭ ਸਮੇਂ ਜਿਹੜਾ ਹੁੰਦਾ ਹੈ, ਸਾਡਾ ਟਾਈਮ ਹੁੰਦਾ ਵਧੀਆ, ਉਹ ਸਾਨੂੰ ਕਦੇ-ਕਦੇ ਹੀ ਪ੍ਰਾਪਤ ਹੁੰਦਾ ਹੈ। ਤੇ ਇਸੇ ਤਰੀਕੇ ਦੇ ਨਾਲ ਸਾਉਣ ਦੇ ਮਹੀਨੇ ਦਾ ਇੱਕ ਇੱਕ ਦਿਨ ਹੀ ਆਪਣੇ ਆਪ ਦੇ ਵਿੱਚ ਬਹੁਤ ਹੀ ਜ਼ਿਆਦਾ ਪਵਿੱਤਰ ਮੰਨਿਆ ਜਾਂਦਾ ਹੈ। ਇਸੇ ਤਰੀਕੇ ਦੇ ਨਾਲ ਜਿਹੜਾ ਬੁੱਧਵਾਰ ਦਾ ਦਿਨ ਇਹ ਭਗਵਾਨ ਗਣੇਸ਼ ਜੀ ਨੂੰ ਅਰਪਿਤ ਹੈ। ਇਸ ਦਿਨ ਤੁਸੀਂ ਭਗਵਾਨ ਗਣੇਸ਼ ਜੀ ਦੇ ਅੱਗੇ ਇੱਕ ਦੇਸੀ ਘਿਓ ਦਾ ਦੀਵਾ ਵੀ ਤੁਸੀਂ ਜ਼ਰੂਰ ਜਗਾਇਓ। ਦੀਵਾ ਜਗਾਉਣ ਦੇ ਨਾਲ ਨਾਲ ਉਹਨਾਂ ਨੂੰ ਗੁੜ ਦਾ ਭੋਗ ਵੀ ਤੁਸੀਂ ਜ਼ਰੂਰ ਲਗਵਾਉਣਾ, ਕਿਉਂਕਿ ਇਹ ਸਾਲ 2025 ਮੰਗਲ ਦਾ ਸਾਲ ਏ। ਇਸੇ ਤਰੀਕੇ ਦੇ ਨਾਲ ਇਹ ਗੁੜ ਤੇ ਮੰਗਲ ਦੇ ਉਪਾਅ ਤੁਹਾਡੀ ਕਿਸਮਤ ਨੂੰ ਰਾਤੋਂ ਰਾਤ ਚਮਕਾਉਣਗੇ। ਸੋ ਇਸੇ ਤਰੀਕੇ ਦੇ ਨਾਲ ਇਸ ਉਪਾਅ ਨੂੰ ਤੁਸੀਂ ਬੁੱਧਵਾਰ 30 ਜੁਲਾਈ 2025 ਦੇ ਦਿਨ ਨੂੰ ਜ਼ਰੂਰ ਕਰਿਓ। ਸਾਉਣ ਦੇ ਮਹੀਨੇ ਦੇ ਬੁੱਧਵਾਰ ਤੁਹਾਡੀਆਂ ਸਾਰੇ ਦੁੱਖ ਤਕਲੀਫ ਦੂਰ ਹੋਣਗੇ।
ਕਦੇ ਵੀ ਘਰ ਦੇ ਵਿੱਚ ਪੈਸੇ ਦੀ ਕਮੀ ਨਹੀਂ ਆਵੇਗੀ। ਜ਼ਰੂਰ ਇਹ ਉਪਾਅ ਤੁਸੀਂ ਆਪਣੇ ਘਰ ਦੇ ਵਿੱਚ ਬੈਠ ਕੇ ਇੱਕ ਵਾਰ ਕਰਿਓ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ, ਛੋਟਾ ਜਿਹਾ ਉਪਾਅ ਤੇ ਛੋਟੀ ਜਿਹੀ ਜਾਣਕਾਰੀ ਜੋ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸੀ ਏ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਉਪਾਅ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਆ ਜੀ ਇੱਕ ਹੋਰ ਨਵੀਂ ਵੀਡੀਓ, ਨਵੇਂ ਉਪਾਅ ਤੇ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ। ਪਲੀਜ਼ ਵੀਡੀਓ ਨੂੰ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਤੇ ਸਪੋਰਟ ਕਰਿਆ ਕਰੋ ਜੀ। ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਹੀ ਜ਼ਿਆਦਾ ਜ਼ਰੂਰਤ ਹੁੰਦੀ ਹੈ। ਧੰਨਵਾਦ ਜੀ।